ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਸਰਹੱਦ, ਜਿਸ ਨੂੰ ਲਿਖਿਆ ਹੈ ਭੁਪਿੰਦਰ ਸਿੰਘ ਨੰਦਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਮੇਰੀ ਡਿਊਟੀ ਮਰਦਮਸ਼ੁਮਾਰੀ ਦੇ ਕੰਮ ਦੀ ਨਿਗਰਾਨੀ ਤੇ ਲਗਾਈ ਗਈ ਸੀ। ਜ਼ਿਲ੍ਹਾ ਲੁਧਿਆਣਾ ਦੇ ਇੱਕ ਪਿੰਡ ਵਿੱਚ ਡਿਊਟੀ ਤੇ ਲੱਗੇ ਇੱਕ ਕਰਮਚਾਰੀ ਨੇ ਇੱਕ ਪਰਿਵਾਰ ਦਾ ਭਰਿਆ ਹੋਇਆ ਫਾਰਮ ਬੰਡਲ ਵਿੱਚੋਂ ਕੱਢ ਕੇ ਮੈਨੂੰ ਦਿਖਾਇਆ ਤੇ ਕਹਿਣ ਲੱਗਾ, "ਇਹ ਪਰਿਵਾਰ ਬਚਿੱਤਰ ਜਿਹਾ ਹੈ। ਜੀਆਂ ਦੇ ਨਾਮ ਸਿੱਖਾਂ ਤੇ ਮੁਸਲਮਾਨਾਂ ਦੇ ਨਾਮਾਂ ਨਾਲ ਰਲਵੇਂ-ਮਿਲਵੇਂ ਹਨ। ਮੈਂ ਚੰਗੀ ਤਰ੍ਹਾਂ ਪੁਸ਼ਟੀ ਕਰਕੇ ਫਾਰਮ ਭਰਿਆ ਹੈ।" ਮੈਂ ਗੌਰ ਨਾਲ ਦੇਖਿਆ ਤਾਂ ਮੈਨੂੰ ਪਰਿਵਾਰ ਸੱਚਮੁੱਚ ਬਚਿੱਤਰ ਹੀ ਲੱਗਿਆ। ਮੇਰੀ ਉਤਸੁਕਤਾ ਵਧ ਗਈ ਤੇ ਮੈਂ ਉਸ ਨੂੰ ਕਿਹਾ, "ਚੱਲ ਮੈਨੂੰ ਘਰ ਦਿਖਾ, ਦੁਬਾਰਾ ਪੁੱਛ-ਗਿੱਛ ਕਰਕੇ ਦੇਖ ਲੈਂਦੇ ਹਾਂ, ਨਾਲੇ ਅਸਲ ਗੱਲ ਦਾ ਪਤਾ ਲੱਗ ਜਾਊ।" ਅਸੀਂ ਉਸ ਘਰ ਪਹੁੰਚੇ ਤਾਂ ਇੱਕ ਅਧਖੜ ਉਮਰ ਦੀ ਤੀਵੀਂ ਨੇ ਦਰਵਾਜ਼ਾ ਖੋਲ੍ਹ ਕੇ ਅੰਦਰ ਜਾ ਕੇ ਮੰਜੇ ਵੱਲ ਇਸ਼ਾਰਾ ਕਰਕੇ ਬੈਠ ਜਾਣ ਲਈ ਕਿਹਾ। ਇਸ ਔਰਤ ਦਾ ਪਹਿਰਾਵਾ ਵੀ ਬਚਿੱਤਰ ਸੀ। ਨਾ ਉਹ ਹਿੰਦੂ ਸਿੱਖ ਪਹਿਰਾਵਾ ਸੀ ਤੇ ਨਾ ਹੀ ਮੁਸਲਮਾਨੀ, ਬੱਸ ਮਿਲਗੋਭਾ ਜਿਹਾ ਹੀ ਲੱਗਦਾ ਸੀ। ਉਸ ਔਰਤ ਨੇ ਕੁਝ ਹੈਰਾਨ ਹੁੰਦੇ ਹੋਏ ਘਬਰਾਈ ਜਿਹੀ ਨੇ ਮੇਰੇ ਨਾਲ ਆਏ ਬੰਦੇ ਵੱਲ ਇਸ਼ਾਰਾ ਕਰਕੇ ਕਿਹਾ, "ਤੁਹਾਡਾ ਇਹ ਆਦਮੀ ਕੱਲ੍ਹ ਹੀ ਤਾਂ ਸਭ ਕੁਝ ਪੁੱਛ ਕੇ ਗਿਆ ਸੀ।" ਮੈਂ ਉਸ ਦਾ ਡਰ ਦੂਰ ਕਰਨ ਲਈ ਕਿਹਾ, "ਬੀਬੀ, ਘਬਰਾਉਣ ਦੀ ਕੋਈ ਲੋੜ ਨਹੀਂ, ਬੱਸ ਕੁਝ ਵਧੇਰੇ ਜਾਣਕਾਰੀ ਲੈਣੀ ਸੀ।" ਮੈਂ ਆਪਣੇ ਨਾਲ ਆਏ ਬੰਦੇ ਨੂੰ ਇਸ਼ਾਰੇ ਨਾਲ ਕਿਹਾ, "ਇੰਨੇ ਚਿਰ ਨੂੰ ਤੂੰ ਅਗਲਾ ਘਰ ਦੇਖ ਲੈ।" ਉਹ ਝੱਟ ਸਮਝ ਗਿਆ ਕਿ ਕੀ ਹੋ ਸਕਦਾ ਹੈ। ਉਸ ਦੀ ਮੌਜੂਦਗੀ ਵਿੱਚ ਅਸਲ ਗੱਲ ਨਾ ਦੱਸਣ ਤੇ ਉਹ ਚਲਾ ਗਿਆ। ਮੈਨੂੰ ਪਿਆਸ ਨਹੀਂ ਸੀ, ਫਿਰ ਵੀ ਮੈਂ ਭਰੋਸਾ ਜਿੱਤਣ ਲਈ ਕਿਹਾ, "ਬੀਬੀ, ਇੱਕ ਗਿਲਾਸ ਠੰਡਾ ਪਾਣੀ ਨਲਕਾ ਗੇੜ ਕੇ ਪਿਆਓ।" ਉਹ ਕੁਝ ਝਿਜਕ ਕੇ ਕਹਿਣ ਲੱਗੀ, "ਸਾਡੇ ਘਰ ਦਾ ਪਾਣੀ ਪੀਣ ਵਿੱਚ ਤੁਸੀਂ ਭਰਮ ਤਾਂ ਨਹੀਂ ਕਰਦੇ? ਇਹ ਮੁਸਲਮਾਨਾਂ ਦਾ ਘਰ ਹੈ।" ਮੈਂ ਕਿਹਾ, "ਬੀਬੀ, ਭਰਮ ਕਾਹਦਾ? ਪਾਣੀ ਤਾਂ ਅੰਮ੍ਰਿਤ ਹੈ। ਇਹ ਇਨਸਾਨ ਦੀ ਮੁੱਢਲੀ ਜ਼ਰੂਰਤ ਹੈ। ਪਾਣੀ ਵੀ ਕਦੀ ਹਿੰਦੂ ਜਾਂ ਮੁਸਲਮਾਨ ਹੁੰਦਾ ਹੈ?" ਉਸ ਨੂੰ ਤਸੱਲੀ ਹੋ ਗਈ ਤੇ ਉਸ ਦਾ ਮੇਰੇ ਪ੍ਰਤੀ ਭਰੋਸਾ ਵਧ ਗਿਆ। ਉਸ ਮੇਰੇ ਸਾਹਮਣੇ ਚੁੱਲ੍ਹੇ ਦੀ ਸਵਾਹ ਨਾਲ ਪਿੱਤਲ ਦੇ ਗਿਲਾਸ ਨੂੰ ਚੰਗੀ ਤਰ੍ਹਾਂ ਦੋ-ਤਿੰਨ ਵਾਰ ਮਾਂਜ ਕੇ ਪਾਣੀ ਭਰ ਕੇ ਲਿਆਂਦਾ। ਮੈਂ ਕਿਹਾ, "ਪਾਣੀ ਪੀ ਕੇ ਆਨੰਦ ਆ ਗਿਆ। ਪਾਣੀ ਠੰਡਾ ਵੀ ਹੈ ਤੇ ਮਿੱਠਾ ਵੀ ਹੈ।" ਪਰ ਮੈਨੂੰ ਯਾਦ ਆਇਆ, ਜਦ ਮੈਂ ਨਿੱਕੇ ਹੁੰਦੇ ਆਪਣੇ ਮਾਂ-ਬਾਪ ਨਾਲ ਰੇਲ ਗੱਡੀ ਦਾ ਸਫ਼ਰ ਕਰਦਾ ਸੀ ਤਾਂ ਰੇਲਵੇ ਸਟੇਸ਼ਨ ਤੇ ਪਾਣੀ ਦੇ ਭਰੇ ਮਿੱਟੀ ਦੇ ਮੱਟ ਰੱਖੇ ਹੁੰਦੇ ਸਨ।
ਉਹਨਾਂ ਉੱਪਰ ਲਿਖਿਆ ਹੁੰਦਾ ਸੀ, "ਹਿੰਦੂ ਪਾਣੀ" ਤੇ ਦੂਜੇ ਵਿੱਚ ਲਿਖਿਆ ਹੁੰਦਾ ਸੀ। ਇੱਟਾਂ ਹੀ ਤੇ ਮਿੱਟੀ ਦੇ ਵੱਟਾਂ ਕੋਲ ਬੋਰਡ ਲੱਗਾ ਹੁੰਦਾ ਸੀ, "ਮੁਸਲਮਾਨ ਦਾ ਪਾਣੀ, ਮੁਸਲਮਾਨ ਦਾ ਪਾਣੀ।" ਖੜ੍ਹੀ ਗੱਡੀ ਦੇ ਰੇਲਵੇ ਕਰਮਚਾਰੀ ਪਾਣੀ ਪਿਲਾਉਣ ਲਈ ਗੱਡੀ ਵਿੱਚ ਬੈਠੇ ਮੁਸਾਫ਼ਰਾਂ ਨੂੰ ਉੱਚੀ-ਉੱਚੀ ਆਵਾਜ਼ ਮਾਰ ਕੇ ਕਹਿੰਦੇ, "ਹਿੰਦੂ ਪਾਣੀ, ਮੁਸਲਮ ਪਾਣੀ।" ਅੰਗਰੇਜ਼ ਸਰਕਾਰ ਵੱਲੋਂ ਸਖ਼ਤ ਹਦਾਇਤਾਂ ਸਨ ਇਸ ਬਾਰੇ। ਇਸੇ ਤਰ੍ਹਾਂ ਖਾਣ-ਪੀਣ ਦੇ ਸਮਾਨ ਵੇਚਣ ਵਾਲੇ ਵੀ, "ਹਿੰਦੂ ਰੋਟੀ, ਮੁਸਲਮ ਰੋਟੀ।" ਮੈਂ ਸੋਚਿਆ, ਅੱਜ ਮੈਂ ਕਿੰਨਾ ਬਦਲ ਗਿਆ ਹਾਂ। ਮੈਨੂੰ ਹੋਰ ਪਾਣੀ ਦੀ ਲੋੜ ਨਹੀਂ ਸੀ, ਪਰ ਮੈਂ ਕਿਹਾ, "ਇੱਕ ਗਲਾਸ ਪਾਣੀ ਹੋਰ ਪਿਲਾਓਗੇ?" ਉਸ ਔਰਤ ਨੇ ਝੱਟ ਉੱਠ ਕੇ ਉਸੇ ਤਰ੍ਹਾਂ ਗਲਾਸ ਮਾਂਜ ਕੇ ਪਾਣੀ ਦਾ ਭਰ ਕੇ ਮੇਰੇ ਹੱਥ ਵਿੱਚ ਫੜਾਇਆ, ਜੋ ਮੈਂ ਡੀਕ ਲਾ ਕੇ ਪੀ ਗਿਆ। ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਆਤਮ-ਵਿਸ਼ਵਾਸ ਦੀ ਝਲਕ ਦੇਖਣ ਨੂੰ ਮਿਲੀ। ਮੈਂ ਕਿਹਾ, "ਬੀਬੀ, ਤੁਹਾਡਾ ਨਾਮ?" ਉਸ ਨੇ ਉੱਤਰ ਦਿੱਤਾ, "ਨਾਮ ਤਾਂ ਮੇਰਾ ਰਹਿਮਤੋ ਹੈ, ਪਰ ਪਿੰਡ ਵਾਲੇ ਮੈਨੂੰ ਹੁਣ ਰਣਜੀਤੋ ਕਹਿ ਕੇ ਬੁਲਾਉਂਦੇ ਹਨ। ਤੇ ਸੱਚ ਪੁੱਛੋਂ ਤਾਂ ਹੁਣ ਮੈਨੂੰ ਆਪ ਵੀ ਭੁਲੇਖਾ ਪੈਂਦਾ ਹੈ ਕਿ ਮੈਂ ਰਹਿਮਤੋ ਹਾਂ ਜਾਂ ਰਣਜੀਤੋ।" ਮੈਂ ਪੁੱਛਿਆ, "ਤੁਹਾਡਾ ਧਰਮ ਮੁਸਲਮਾਨ ਹੈ?" ਉਹ ਬੋਲੀ, "ਵੀਰਾ, ਸਾਡਾ ਕਾਹਦਾ ਧਰਮ ਰਹਿ ਗਿਆ, ਅਸੀਂ ਤਾਂ ਹੁਣ ਦੋਜ਼ਖ਼ਾਂ ਨੂੰ ਵੀ ਨਹੀਂ ਨਸੀਬ ਹੋਣਾ।" ਬੀਬੀ, ਸਾਰੇ ਧਰਮ ਆਪੋ-ਆਪਣੀ ਥਾਵੇਂ ਚੰਗੇ ਹੁੰਦੇ ਹਨ। ਧਰਮ ਵੀ ਕੋਈ ਮਾੜਾ ਹੋਇਐ, ਬੰਦੇ ਹੀ ਚੰਗੇ-ਮਾੜੇ ਹੁੰਦੇ ਹਨ। ਉਹ ਕਹਿਣ ਲੱਗੀ, "ਮੈਂ ਗੁਰਦੁਆਰੇ ਅੰਦਰ ਤਾਂ ਕਦੀ ਗਈ ਨਹੀਂ, ਬਾਹਰ ਈ ਬੈਠੀ ਜਾਂਦੀ ਹਾਂ। ਅੰਦਰ ਭਾਈ ਵੀ ਏਦਾਂ ਦੀਆਂ ਹੀ ਗੱਲਾਂ ਲੋਕਾਂ ਨੂੰ ਸਮਝਾਉਂਦੇ ਹਨ। ਪਰ ਵੀਰਾ, ਇਹ ਸਭ ਕਹਿਣ ਦੀਆਂ ਗੱਲਾਂ ਹਨ। ਜੋ ਸਾਡੇ ਨਾਲ ਬੀਤੀਐਂ, ਉਹ ਰੱਬ ਦੁਸ਼ਮਣ ਨਾਲ ਨਾ ਕਰੇ।" ਮੈਂ ਕੁਝ ਚਿੰਤਤ ਹੋ ਕੇ ਪੁੱਛਿਆ, "ਬੀਬੀ, ਕਿਸੇ ਪਿੰਡ ਵਾਲੇ ਨੇ ਤੁਹਾਡੇ ਨਾਲ ਬੁਰਾ-ਭਲਾ ਤਾਂ ਨਹੀਂ ਕੀਤਾ?" "ਬੱਸ, ਤੂੰ ਕੁਝ ਪੁੱਛ ਨਾ ਭਰਾਵਾ। ਹੁਣ ਪੁਰਾਣੇ ਜ਼ਖ਼ਮ ਖਰੋਚਣ ਨਾਲ ਕੀ ਬਣਦਾ ਐ। ਜਿੰਨੇ ਦੇ ਜੀਅ ਜਾਂਦੇ ਹਨ ਅਣ-ਆਈ ਮੌਤੇ, ਉਹ ਤਾਂ ਸਾਰੀ ਹਯਾਤੀ ਝੂਰਦੇ ਰਹਿੰਦੇ ਹਨ। ਜਦ ਪਾਕਿਸਤਾਨ ਬਣਿਆ, ਸਾਰੇ ਪਾਸੇ ਵੱਢ-ਟੁੱਕ ਹੋਣੀ ਸ਼ੁਰੂ ਹੋ ਗਈ। ਸਾਡਾ ਪਿੰਡ ਤਾਂ ਚੰਗਾ ਸੀ, ਪਰ ਹਵਾ ਈ ਮਾੜੀ ਵਗੀ। ਆਪਣੇ ਪਰਾਏ ਹੋ ਗਏ। ਨੰਬਰਦਾਰਾਂ ਦੀ ਛੋਟੀ ਨੂੰਹ ਬਹੁਤ ਅੱਲ੍ਹਾ ਦੀ ਪਿਆਰੀ ਹੋ ਗਈ। ਉਸ ਲੁਕ-ਛੁਪ ਕੇ ਤਰਕਾਲਾਂ ਵੇਲੇ ਸਾਡੇ ਘਰ ਆ ਕੇ ਦੱਸਿਆ ਅੰਦਰ ਦੀ ਗੱਲ, ਅੱਜ ਅੱਧੀ ਰਾਤੀਂ ਖ਼ੈਰ ਨਹੀਂ, ਵੱਢ-ਟੁੱਕ ਸ਼ੁਰੂ ਹੋ ਜਾਣੀ ਹੈ, ਆਪਣਾ ਬਚਾਅ ਕਰ ਲੈਣਾ। ਮੈਂ ਅਜੇ ਨਵੀਂ-ਨਵੀਂ ਵਿਆਹੀ ਸਾਂ। ਸਾਡੇ ਨਾਲ ਮੇਰੀ ਸੱਸ ਤੇ ਸਹੁਰਾ ਰਹਿੰਦੇ ਸਨ। ਸੱਸ ਮੇਰੀ ਬਾਹਲੀ ਬਿਮਾਰ ਸੀ। ਸਾਡਾ ਇਹ ਪਿੰਡ ਲੁਧਿਆਣੇ ਜ਼ਿਲ੍ਹੇ ਦਾ ਹੈ, ਇਸ ਪਾਸੇ ਆਖ਼ਰੀ ਪਿੰਡ ਹੈ, ਜਦੋਂ ਮਲੇਰਕੋਟਲੇ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਦੋ-ਤਿੰਨ ਕੋਹਾਂ ਦਾ ਫ਼ਰਕ ਹੈ ਮਲੇਰਕੋਟਲੇ ਤੋਂ। ਮੁਸਲਮਾਨਾਂ ਦੀ ਬਥੇਰੇ ਵਸੋਂ ਸੁਣੀਂਦੀ ਸੀ। ਅਸੀਂ ਆਪਣੇ ਬਚਾਅ ਲਈ ਮਲੇਰਕੋਟਲੇ ਹੀ ਜਾਣਾ ਚੰਗਾ ਸਮਝਿਆ। ਅੱਧੀ ਰਾਤ ਤੋਂ ਪਹਿਲਾਂ ਹੀ ਅਸੀਂ ਪਿੰਡੋਂ ਨਿਕਲ ਤੁਰੇ।
ਗਰੀਬਾਂ ਕੋਲ ਨਾਲ ਲਿਜਾਣ ਲਈ ਕੀ ਹੁੰਦਾ ਹੈ? ਮੇਰੇ ਘਰ ਵਾਲੇ ਨੇ ਆਪਣੀ ਮਾਂ ਨੂੰ ਪਿੱਠ 'ਤੇ ਚੁੱਕ ਲਿਆ ਤੇ ਮੇਰੇ ਸਹੁਰੇ ਨੇ ਮੇਰੀ ਬਾਂਹ ਫੜ ਲਈ ਤੇ ਅਸੀਂ ਤੁਰ ਪਏ। ਪਿੰਡੋਂ ਬਾਹਰ ਜਦ ਨਿਕਲੇ ਤਾਂ ਹੋਰ ਵੀ ਕਈ ਟੱਬਰ ਮਲੇਰਕੋਟਲੇ ਦੇ ਰਾਹ 'ਚ ਜਾਂਦੇ ਮਿਲੇ। ਉਹਨਾਂ ਨੂੰ ਵੀ ਲੱਗਦਾ ਸੂਹ ਮਿਲ ਗਈ ਹੋਣੀ ਆਉਣ ਵਾਲੀ ਔਖੀ ਘੜੀ ਦੀ। ਅਸੀਂ ਅਜੇ ਆਪਣੇ ਪਿੰਡ ਦੀ ਜੂਹ ਵਿੱਚ ਹੀ ਸਾਂ ਕਿ ਸਾਡੇ ਪਿੱਛੇ ਪਿੰਡ-ਪਿੰਡ ਦੇ ਲੋਕ ਅੱਗ ਦੀਆਂ ਮਸ਼ਾਲਾਂ, ਲਾਠੀਆਂ, ਨੇਜੇ ਤੇ ਤਲਵਾਰਾਂ ਲਈ ਭੱਜੇ ਆਉਂਦੇ ਸੀ। ਮੇਰੇ ਘਰ ਵਾਲਾ ਤਾਂ ਵੱਡੇ-ਵੱਡੇ ਕਦਮ ਪੁੱਟਦਾ ਅੱਗੇ ਨਿਕਲ ਗਿਆ, ਪਰ ਮੇਰੇ ਸਹੁਰੇ ਤੋਂ ਤੁਰਿਆ ਨਾ ਜਾਵੇ। ਉਸ ਦੀ ਨਿਗਾਹ ਵੀ ਕਮਜ਼ੋਰ ਸੀ। ਸਾਨੂੰ ਇਹ ਦੋ-ਤਿੰਨ ਕੋਹ ਬਹੁਤ ਲੰਮਾ ਪੈਂਡਾ ਲੰਘ ਰਿਹਾ ਸੀ। ਸਾਥੋਂ ਡਰ ਦੇ ਮਾਰੇ ਕਦਮ ਪੁੱਟੇ ਨਹੀਂ ਜਾ ਰਹੇ ਸਨ। ਸਾਡੇ ਮਗਰ ਜਿਹੜੀ ਭੀੜ ਤਲਵਾਰਾਂ ਤੇ ਲਾਠੀਆਂ ਲਈ ਆ ਰਹੀ ਸੀ, ਨੇ ਵੱਢ-ਟੁੱਕ ਕਰਨੀ ਸ਼ੁਰੂ ਕਰ ਦਿੱਤੀ। ਵਿੱਚੋਂ ਹੀ ਇੱਕ ਨੇ ਉੱਚੀ ਦੇਣੀ ਕਿਹਾ, "ਸੁਣੋ ਭਰਾਵੋ, ਇੱਕ ਗੱਲ ਦਾ ਧਿਆਨ ਰੱਖਣਾ, ਇੱਥੇ ਸਾਡੇ ਪਿੰਡ ਦੀ ਹੱਦ ਮੁੱਕਦੀ ਹੈ ਤੇ ਮਲੇਰਕੋਟਲੇ ਦੀ ਹੱਦ ਸ਼ੁਰੂ ਹੁੰਦੀ ਹੈ। ਅਸੀਂ ਸਰਹੱਦ 'ਤੇ ਖੜ੍ਹੇ ਹਾਂ, ਅੱਗੇ ਕਿਸੇ ਨੇ ਨਹੀਂ ਜਾਣਾ। ਜਿਹੜੇ ਇਹ ਹੱਦ ਪਾਰ ਕਰ ਜਾਣ, ਉਹਨਾਂ ਦਾ ਕੁਝ ਨਹੀਂ ਕਹਿਣਾ, ਨਾ ਜਾਂਦੇ ਦਾ ਪਿੱਛਾ ਕਰਨਾ ਹੈ।" ਸਰਹੰਦ ਦੇ ਨਵਾਬ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਹੁਕਮ ਦਿੱਤਾ ਸੀ ਤਾਂ ਉਸ ਵੇਲੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਆਹ ਭਰੀ ਸੀ ਤੇ ਕਿਹਾ ਸੀ, "ਇਹ ਜ਼ੁਲਮ ਬੱਚਿਆਂ 'ਤੇ ਕਿਉਂ? ਦੁਸ਼ਮਣੀ ਤਾਂ ਗੁਰੂ ਗੋਬਿੰਦ ਸਿੰਘ ਨਾਲ ਹੈ। ਸਾਡੇ ਗੁਰੂ ਨੇ ਉਸ ਦਾ ਅਹਿਸਾਨ ਚੁਕਾਉਣਾ ਹੈ। ਅਸੀਂ ਵੀ ਆਪਣੇ ਗੁਰੂ ਦਾ ਬਚਨ ਅੱਜ ਪਾਲਣਾ ਹੈ।" ਮੇਰਾ ਘਰ ਵਾਲਾ ਤਾਂ ਹੱਦ ਪਾਰ ਕਰ ਚੁੱਕਾ ਸੀ, ਪਰ ਮੈਂ ਮੰਦਭਾਗਣੀ ਸਹੁਰੇ ਨੂੰ ਧੂੰਹਦੀ ਪਿੱਛੇ ਰਹਿ ਗਈ ਸੀ। ਜਿਹੜੇ ਪਿੱਛੇ ਰਹਿ ਗਏ, ਉਹਨਾਂ ਦੀ ਆਤਮ ਉਹਨਾਂ ਦੀ ਸ਼ਾਮਤ ਆ ਗਈ। ਬਹੁਤ ਹੀ ਝਗਾੜਾ ਮੱਚਿਆ, ਬਹੁਤ ਵੱਢ-ਟੁੱਕ ਹੋਈ। ਇੱਕ ਲੰਮੇ ਉੱਚੇ ਲੰਮੇ ਸਰਦਾਰ ਨੇ, ਜਿਸ ਮੂੰਹ 'ਤੇ ਮੜਾਸਾ ਮਾਰਿਆ ਹੋਇਆ ਸੀ ਤੇ ਹੱਥ ਵਿੱਚ ਨੰਗੀ ਤਲਵਾਰ ਫੜੀ ਹੋਈ ਸੀ, ਨੇ ਮੇਰੇ ਸਹੁਰੇ ਨੂੰ ਮੈਥੋਂ ਵੱਖ ਕਰ ਲਿਆ ਤੇ ਮੇਰੇ ਦੇਖਦੇ-ਦੇਖਦੇ ਤਲਵਾਰ ਨਾਲ ਉਸ ਦੀ ਮੁੰਡੀ ਧੜ ਤੋਂ ਅਲੱਗ ਕਰ ਦਿੱਤੀ। ਮੇਰੇ ਵੇਂਹਦੇ-ਵੇਂਹਦੇ ਉਹ ਤੜਫ-ਤੜਫ ਕੇ ਦਮ ਤੋੜ ਗਿਆ। ਉਸ ਸਰਦਾਰ ਨੇ ਆਪਣੀ ਪੱਗ ਨਾਲ ਮੇਰੀਆਂ ਬਾਹਾਂ ਬੰਨ੍ਹ ਕੇ ਮੈਨੂੰ ਆਪਣੇ ਮੋਢੇ 'ਤੇ ਚੁੱਕ ਕੇ ਪਿੰਡ ਵਿੱਚ ਹੀ ਡੰਗਰਾਂ ਵਾਲੀ ਹਵੇਲੀ ਵਿੱਚ ਲਿਆ ਕੇ ਸੁੱਟਿਆ। ਮੈਂ ਬਥੇਰੀ ਰੋਈ, ਤਰਲੇ-ਮਿੰਨਤਾਂ ਕੀਤੀਆਂ, ਮੇਰੀ ਇੱਕ ਨਾ ਸੁਣੀ ਕਿਸੇ ਨੇ। ਉਸ ਨੇ ਕਿਹਾ, "ਬਾਹਰ ਜਾਣ ਦਾ ਕੋਈ ਰਸਤਾ ਨਹੀਂ, ਆਰਾਮ ਨਾਲ ਬੈਠ ਤੇ ਮੈਂ ਤੇਰੇ ਲਈ ਰੋਟੀ-ਟੁੱਕ ਦਾ ਪ੍ਰਬੰਧ ਕਰਦਾ ਹਾਂ।" ਕਰੀਬ ਘੰਟੇ ਪਿੱਛੋਂ ਉਹ ਮੇਰੀ ਰੋਟੀ ਚੁੱਕੀ ਆਇਆ। ਰੋਟੀ ਕਿਸ ਖਾਣੀ ਸੀ, ਸਾਡੇ ਲਈ ਤਾਂ ਪਰਲੋ ਆਈ ਹੋਈ ਸੀ। ਇੰਨੇ ਨੂੰ ਉਸ ਦੀ ਘਰਵਾਲੀ ਨੰਬਰਦਾਰਨੀ ਮਗਰੇ ਮਗਰ ਆ ਧਮਕੀ। ਲੱਗਦਾ ਹੈ ਉਹਨੂੰ ਸ਼ੱਕ ਪੈ ਗਿਆ ਹੋਣਾ ਨੰਬਰਦਾਰ ਦੀਆਂ ਗੱਲਾਂ ਤੋਂ। ਜਦ ਉਸਨੇ ਜਦ ਉੱਥੇ ਉਸਨੇ ਮੈਨੂੰ ਦੇਖਿਆ ਤਾਂ ਬਹੁਤ ਕੁਪੱਤ ਕੀਤੀ ਤੇ ਮੈਨੂੰ ਆਪਣੀ ਪਨਾਹ ਵਿੱਚ ਘਰ ਲੈ ਆਈ ਤੇ ਆਖਿਆ, "ਅੱਜ ਤੋਂ ਤੂੰ ਮੇਰੀ ਧੀ ਹੈਂ। ਤੇਰੀ ਜਾਨ ਤੇ ਇੱਜ਼ਤ ਦੀ ਰਾਖੀ ਮੇਰਾ ਜ਼ਿੰਮਾ ਹੈ।"
ਫੇਰ ਸਮਾਂ ਪਾ ਕੇ ਜਦ ਅਮਨ-ਚੈਨ ਹੋ ਗਿਆ ਤਾਂ ਲੰਬਰਦਾਰਨੀ ਮੇਰੇ ਘਰ ਵਾਲੇ ਨੂੰ ਪਿੰਡ ਮੋੜ ਲਿਆਈ। ਮੇਰੀ ਸੱਸ ਬਹੁਤਾ ਚਿਰ ਨਾ ਜੀ ਸਕੀ। ਜਦ ਉਹਨੂੰ ਆਪਣੇ ਘਰ ਵਾਲੇ ਦੀ ਮੌਤ ਦਾ ਪਤਾ ਲੱਗਿਆ ਤਾਂ ਉਹ ਸਵਰਗ ਸਿਧਾਰ ਗਈ। ਇਸ ਵਾਰੇ ਪਿੰਡ ਵਿੱਚ ਹੁਣ ਸਿਰਫ਼ ਸਾਡਾ ਹੀ ਇੱਕੋ ਮੁਸਲਮਾਨਾਂ ਦਾ ਘਰ ਹੈ। ਅਸੀਂ ਕਾਹਦੇ ਮੁਸਲਮਾਨ ਹਾਂ? ਮੇਰਾ ਲੜਕਾ ਰਫ਼ੀਕ ਜਦ ਸਕੂਲ ਪੜ੍ਹਦਾ ਸੀ, ਉਸ ਨੂੰ ਔਖਾ ਲੱਗਾ ਤੇ ਹਾਰ ਕੇ ਉਸ ਆਪਣਾ ਨਾਮ ਰਘਬੀਰ ਰੱਖ ਲਿਆ। ਦੇਖਾ-ਦੇਖੀ ਪੱਗ ਬੰਨ੍ਹਣੀ ਵੀ ਸਿੱਖ ਗਿਆ। ਇਕੱਲਿਆਂ ਦਾ ਕੋਈ ਕੀ ਜਿਊਣਾ ਹੁੰਦਾ ਹੈ? ਸਾਨੂੰ ਤਾਂ ਅਗਲੇ ਰੀਤੀ-ਰਿਵਾਜ ਵੀ ਭੁੱਲ ਜਾਂਦੇ ਨੇ। ਰਘਬੀਰ ਨੇ ਮੈਨੂੰ ਗੁਰੂਆਂ ਦੀਆਂ ਸਾਖੀਆਂ ਪੜ੍ਹ-ਪੜ੍ਹ ਕੇ ਸੁਣਾਈਆਂ ਤੇ ਮੈਂ ਸੋਚਦੀ ਹਾਂ, ਇਹਨਾਂ ਲੋਕਾਂ ਨੂੰ ਆਪਣੇ ਪੀਰ ਦੀ ਇੱਕ ਗੱਲ ਯਾਦ ਰਹੀ ਕਿ ਮਲੇਰਕੋਟਲੇ ਦੀ ਸਰਹੱਦ ਤੋਂ ਉਰਾਂ-ਉਰਾਂ ਹੀ ਰਹਿਣਾ ਹੈ, ਪਰ ਮੈਂ ਇਹ ਵੀ ਸੁਣਿਆ ਸੀ ਕਿ ਉਸੇ ਉਸੇ ਪੀਰ ਨੇ ਕਿਹਾ ਹੈ ਕਿ ਕਿਸੇ ਨਿਹੱਥੇ ਅਤੇ ਅਬਲਾ 'ਤੇ ਵਾਰ ਨਹੀਂ ਕਰਨਾ, ਬੇਕਸੂਰ ਉੱਤੇ ਵੀ ਵਾਰ ਨਹੀਂ ਕਰਨਾ। ਸਾਡਾ ਕੀ ਕਸੂਰ ਸੀ? ਇਹ ਕਹਿੰਦੀ-ਕਹਿੰਦੀ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਦੇਖ ਕੇ ਆਪਣੇ ਆਪ ਨੂੰ ਕਸੂਰਵਾਰ ਸਮਝਣ ਲੱਗ ਪਿਆ। ਮੇਰੇ ਕੋਲ ਉਸ ਦੀਆਂ ਗੱਲਾਂ ਦਾ ਜਵਾਬ ਨਹੀਂ ਸੀ, ਸਿਵਾਏ ਕਿ ਉੱਧਰ ਪਾਕਿਸਤਾਨ ਵਿੱਚ ਵੀ ਹਿੰਦੂ ਸਿੱਖਾਂ ਨਾਲ ਏਦਾਂ ਹੀ ਜ਼ੁਲਮ ਹੋਇਆ ਹੈ। ਪਰ ਇਹ ਤਾਂ ਉਸ ਦਾ ਧਰਵਾਸ ਨਹੀਂ ਸੀ ਕਰਦਾ। ਮੇਰੀਆਂ ਨਜ਼ਰਾਂ ਨੀਵੀਆਂ ਪੈ ਗਈਆਂ। ਮੈਂ ਆਪਣੇ ਆਪ ਨੂੰ ਦੋਸ਼ੀ ਸਮਝਣ ਲੱਗ ਗਿਆ ਤੇ ਕਿਹਾ, "ਬੀਬੀ, ਜੋ ਹੋ ਗਿਆ ਉਹ ਤਾਂ ਬਦਲ ਨਹੀਂ ਸਕਦਾ। ਮੇਰੀ ਅੱਲ੍ਹਾ ਅੱਗੇ ਦੁਆ ਹੈ, ਉਹ ਤੈਨੂੰ ਤਸਕੀਨ ਤੇ ਰਹਿਮਤਾਂ ਬਖ਼ਸ਼ੇ।" ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।